ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਮਹਿਲਾ ਦੇ ਵੱਲੋਂ ਯੋਗਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਐਸਜੀਪੀਸੀ ਨੇ ਮਹਿਲਾ ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਐਸਜੀਪੀਸੀ ਨੇ ਕਾਰਵਾਈ ਕਰਨ ਦੇ ਲਈ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਭੇਜੀ ਹੈ। ਅਣਗਹਿਲੀ ਵਰਤਣ ਵਾਲੇ ਤਿੰਨ ਮੁਲਾਜ਼ਮਾਂ ਦੇ ਖਿਲਾਫ ਵੀ ਕਾਰਵਾਈ ਕੀਤੀ। ਕਿਸੇ ਨੂੰ ਵੀ ਗੁਰਮਤ ਵਿਰੁੱਧ ਹਰਕਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ, ਅਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ। ਤਾਂ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ। ਇਸ ਪੂਰੇ ਮਾਮਲੇ ਸੰਬੰਧੀ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਕੁਝ ਲੋਕ ਜਾਣਬੁੱਝ ਕੇ ਪਾਵਨ ਅਸਥਾਨ ਦੀ ਪਵਿੱਤਰਤਾ ਨੂੰ ਨਜ਼ਰਅੰਦਾਜ਼ ਕਰਦੇ ਨੇ। ਤਾਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਪਰਿਕਰਮਾ 'ਚ ਇੱਕ ਐਸਜੀਪੀਸੀ ਨੋਟਿਸ, ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਇਸ ਮਹਿਲਾ ਦੇ ਖਿਲਾਫ। ਐਸਜੀਪੀਸੀ ਨੇ ਪੁਲਿਸ ਨੂੰ ਸ਼ਿਕਾਇਤ ਭੇਜੀ ਹੈ। ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ ਮੇਰੇ ਨਾਲ ਮੇਰੇ ਸਹਿਯੋਗੀ ਪਰਮਵੀਰ ਔਲਖ ਫੋਨ ਲਾਈਨ ਤੇ ਜੁੜ ਚੁੱਕੇ ਨੇ। ਪਰਮ, ਕੀ ਕੁਝ ਅਪਡੇਟ ਹੈ?
ਬਿਲਕੁਲ, ਦੇਖੋ, ਵੱਡੀ ਗੱਲ ਹੈ ਕਿ ਜ਼ੀ ਮੀਡੀਆ ਦੀ ਖਬਰ ਦਾ ਅਸਰ ਹੋਇਆ ਹੈ ਕਿ ਜਦੋਂ ਹੀ ਖਬਰ ਨਸ਼ਰ ਕੀਤੀ ਗਈ ਹੈ ਤਾਂ ਉਸੇ ਵੇਲੇ ਹੀ ਐਸਜੀਪੀਸੀ ਨੂੰ ਤੁਰੰਤ ਕਾਰਵਾਈ ਕਰਨੀ ਪਈ ਹੈ। ਪਹਿਲੀ ਗੱਲ ਤਾਂ ਐਸਜੀਪੀਸੀ ਨੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਲਿਖਤ ਸ਼ਿਕਾਇਤ ਦਿੱਤੀ ਹੈ ਉਸ ਲੜਕੀ ਬਾਰੇ ਜਿਸ ਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਤੇ ਦੂਜਾ ਵੱਡੀ ਗੱਲ ਹੈ ਕਿ ਉੱਥੇ ਜਿਹੜੇ ਐਸਜੀਪੀਸੀ ਦੇ ਮੁਲਾਜ਼ਮ ਸੀਗੇ ਉਹ ਕੀ ਕਰ ਰਹੇ ਸੀਗੇ, ਜਿਵੇਂ ਅਸੀਂ ਗੱਲ ਕਰ ਰਹੇ ਸੀ ਤਾਂ ਇਸੇ ਦੇ ਮੁੱਖ ਰੱਖਦੇ ਹੋਏ ਐਸਜੀਪੀਸੀ ਪ੍ਰਧਾਨ ਨੇ ਜਿਹੜਾ ਇਹਨਾਂ ਤੇ ਕਾਰਵਾਈ ਕਰਦੇ ਹੋਏ ਦੋ ਮੁਲਾਜ਼ਮ ਜਿਹੜੇ ਹੈ ਸੇਵਾਦਾਰ ਸੀਗੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈ ਅਤੇ ਇੱਕ ਜਿਹੜਾ ਸੀਗਾ ਉਸ ਦੀ ਟ੍ਰਾਂਸਫਰ ਕਰ ਦਿੱਤੀ ਹੈ।
ਜੀ
ਸੋ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਜਿਹੜੀ ਅਸੀਂ ਮੰਗ ਕਰ ਰਹੇ ਸੀਗੇ ਜਾਂ ਸਿੱਖ ਕੌਮ ਦੇ ਜਿਹੜੇ ਨੁਮਾਇੰਦੇ ਮੰਗ ਕਰ ਰਹੇ ਸੀਗੇ, ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ ਸੀਗੀਆਂ ਕਿ ਉਸ ਲੜਕੀ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਇਹੀ ਮਕਸਦ ਸੀਗਾ, ਸਾਰਾ ਵੀ ਜ਼ੀ ਮੀਡੀਆ ਦਾ ਇਹੀ ਮਕਸਦ ਸੀਗਾ ਕਿ ਸਿੱਖ ਜਥੇਬੰਦੀਆਂ ਜਿਹੜੀਆਂ ਰੋਸ ਜ਼ਾਹਰ ਕਰ ਰਹੀਆਂ ਨੇ ਉਹਨਾਂ ਨੂੰ ਸ਼ਾਂਤ ਕਰਵਾਉਣ ਵਾਸਤੇ ਇਹ ਇੱਕ ਕਾਰਵਾਈ ਬਹੁਤ ਜ਼ਰੂਰੀ ਸੀਗੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜ਼ੀ ਮੀਡੀਆ ਦੀ ਖਬਰ ਦੇਖਦਿਆਂ ਹੀ ਕੀਤੀ ਹੈ ਤੇ ਦੋ ਮੁਲਾਜ਼ਮ ਆਪਣੇ ਸਸਪੈਂਡ ਕਰ ਦਿੱਤੇ ਨੇ ਅਤੇ ਇੱਕ ਦੀ ਟ੍ਰਾਂਸਫਰ ਕੀਤੀ ਹੈ ਤੇ ਨਾਲ ਦੀ ਨਾਲ ਪੁਲਿਸ ਕਮਿਸ਼ਨਰ ਨੂੰ ਇਸ ਬਾਬਤ ਸ਼ਿਕਾਇਤ ਦਰਜ ਕਰਵਾਈ ਹੈ। ਹੁਣ ਦੇਖਣਾ ਹੋਏਗਾ ਕਿ ਪੁਲਿਸ ਇਸ ਲੜਕੀ ਦੇ ਉੱਤੇ ਕੀ ਕਾਰਵਾਈ ਕਰਦੀ ਹੈ। ਜੀ
ਠੀਕ ਹੈ। ਤੇ ਪਰਮ, ਇਹ ਵੀ ਜਾਣਕਾਰੀ ਮਿਲ ਰਹੀ ਹੈ, ਇੱਕ ਪੋਸਟ ਵੀ ਜਿਹੜੀ ਇਸ ਮਹਿਲਾ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਹੈਂਡਲ ਦੇ ਉੱਪਰ ਪਾ ਕੇ ਮਾਫੀ ਮੰਗੀ ਗਈ ਹੈ। ਮਾਫੀ ਦੀ ਮੰਗ ਕੀਤੀ ਹੈ ਇਸ ਮਹਿਲਾ ਨੇ ਜਿਸ ਦੇ ਵੱਲੋਂ ਯੋਗਾ ਕੀਤਾ ਜਾ ਰਿਹਾ ਸੀ ਪਰਿਕਰਮਾ ਦੇ ਵਿੱਚ।
ਬਿਲਕੁਲ, ਦੇਖੋ, ਜੇਕਰ ਅਸੀਂ ਇਸ ਲੜਕੀ ਦੀ ਗੱਲ ਕਰੀਏ ਤਾਂ ਪ੍ਰੋਫੈਸ਼ਨ ਬਾਏ ਇਹਦਾ ਦੇਖਿਆ ਜਾ ਰਿਹਾ ਸੀਗਾ ਕਿ ਲੜਕੀ ਕਾਫੀ ਟਰੈਵਲ ਵਗੈਰਾ ਕਰਦੀ ਹੈ ਤੇ ਇਸਨੇ ਹੋਰ ਵੀ ਕਈ ਜਿਹੜੀਆਂ ਮਸ਼ਹੂਰ ਜਗ੍ਹਾਵਾਂ ਹੈਗੀਆਂ ਨੇ, ਥਾਵਾਂ ਹੈਗੀਆਂ ਨੇ, ਉਹਨਾਂ ਤੇ ਯੋਗਾ ਕੀਤਾ ਹੈ, ਇਹੀ ਯੋਗਾ ਕਰਦੀ ਆਈ ਹੈ। ਪਰ ਇਸ ਜਗ੍ਹਾ ਦੇ ਉੱਤੇ, ਇਸ ਪਵਿੱਤਰ ਜਗ੍ਹਾ ਤੇ ਅਜਿਹੀ ਮਰਿਆਦਾ ਦਾ ਉਲੰਘਣ ਕਰਨਾ ਉਹ ਬਹੁਤ ਮਾੜੀ ਗੱਲ ਹੈ। ਪਰ ਇਸ ਨੇ ਜਿਹੜੀ ਮਾਫੀ ਮੰਗੀ ਹੈ, ਪਰ ਹੁਣ ਦੇਖਣਾ ਹੋਏਗਾ ਕਿ ਐਸਜੀਪੀਸੀ ਉਹ ਮੁਆਫੀ ਅਸੈਪਟ ਕਰਦੀ ਹੈ, ਸਿੱਖ ਕੌਮ ਅਸੈਪਟ ਕਰਦੀ ਹੈ, ਸਿੱਖ ਜਥੇਬੰਦੀਆਂ ਕਰਦੀਆਂ ਨੇ, ਜਾਂ ਇਸ ਨੂੰ ਕੋਈ ਸਜ਼ਾ ਜਿਹੜੀ ਧਾਰਮਿਕ ਸਜ਼ਾ ਅਸੀਂ ਕਹਿ ਸਕਦੇ ਹਾਂ ਉਹ ਲਵਾਈ ਜਾਂਦੀ ਹੈ।
ਜੀ ਬਿਲਕੁਲ ਪਰਮ, ਅਰਚਨਾ ਮਕਵਾਨਾ ਇਸ ਲੜਕੀ ਦਾ ਨਾਮ ਹੈ, ਪਰ ਦੇਖਿਆ ਜਾਵੇ ਤਾਂ ਆਪਣੀ ਪੋਸਟ ਦੇ ਵਿੱਚ ਇਹਨੇ ਇਹ ਵੀ ਲਿਖਿਆ ਕਿ ਮੈਂ ਸਿਰਫ ਯੋਗਾ ਦੀ ਜਿਹੜੀ ਪਾਵਰ ਹੈ ਉਸ ਨੂੰ ਦੁਨੀਆ ਤੱਕ ਪਹੁੰਚਾਉਣਾ ਚਾਹੁੰਦੀ ਸੀ। ਪਰ ਸਵਾਲ ਇਹ ਵੀ ਉੱਠਦੇ ਨੇ ਕਿ ਜਦੋਂ ਗੁਰਦੁਆਰਾ ਸਾਹਿਬ ਦੀ ਪਵਿੱਤਰਤਾ ਦਾ ਪਤਾ ਹੈ ਤਾਂ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਯੋਗਾ ਕਰਨ ਦਾ ਤਾਂ ਕੋਈ ਮਤਲਬ ਨਾ ਹੋਇਆ, ਕਿਉਂਕਿ ਇਸ ਤਰ੍ਹਾਂ ਜੋ ਸਿੱਖ ਧਰਮ ਹੈ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ।
ਤਾਂ ਬਿਲਕੁਲ ਦੇਖੋ, ਜੇਕਰ ਕੋਈ ਵੀ ਕਿਸੇ ਨੇ ਕੋਈ ਸਬੂਤ ਦੇਣਾ ਹੈ ਤਾਂ ਉਹ ਵੱਡੀ ਗੱਲ ਹੈ ਕਿ ਇਹੋ ਜਿਹੇ ਧਾਰਮਿਕ ਸਥਾਨਾਂ ਦੇ ਉੱਤੇ ਆ ਕੇ ਕਿਉਂ ਕਹਿਣਾ ਪੈਂਦਾ ਜਾਂ ਦੇਣਾ ਪੈਂਦਾ, ਇਹ ਇੱਕ ਵੱਡਾ ਸਵਾਲ ਹੈ। ਤਾਂ ਜੇਕਰ ਕੋਈ ਆਪਣਾ ਤੁਸੀਂ ਗੱਲ ਰੱਖਣੀ ਹੈ ਜਾਂ ਕੋਈ ਤੁਸੀਂ ਆਪਣੀ ਮਸ਼ਹੂਰੀ ਕਰਨੀ ਹੈ, ਫਿਰ ਇਹਨਾਂ ਸੰਸਥਾਵਾਂ ਦੇ ਉੱਤੇ ਆ ਕੇ ਕੋਈ ਵੀ ਹੈ, ਚਾਹੇ ਮੰਦਿਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਕਿਉਂ ਉੱਥੇ ਆ ਕੇ ਹੀ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ? ਕਿਉਂਕਿ ਪਤਾ ਹੈ ਕਿ ਇਹ ਸਪਿਰਚੁਅਲ ਪਲੇਸ ਹੈ, ਹੋਲੀ ਸਿਟੀ ਹੈ। ਇਸ ਦੇ ਨਾਲ ਨਾਲ ਜੇਕਰ ਅਸੀਂ ਹਰਮੰਦਰ ਸਾਹਿਬ ਦੀ ਗੱਲ ਕਰੀਏ, ਵੱਡੀ ਮਰਿਆਦਾ ਹੈ, ਕਿੰਨੇ 100 ਸਾਲ ਪੁਰਾਣੀ ਇਹ ਜਿਹੜੀ ਧਾਰਮਿਕ ਸਥਾਨ ਜਿਹੜਾ ਇਹ ਬਣਿਆ ਹੈ, ਕਿੱਡਾ ਵੱਡਾ ਇਤਿਹਾਸ ਹੈ। ਸੋ ਕਿਤੇ ਨਾ ਕਿਤੇ ਜਾਣਬੁੱਝ ਕੇ ਅਜਿਹੀਆਂ ਹਰਕਤਾਂ ਨੂੰ ਜਿਹੜਾ ਹੈ ਉਹ ਅੰਜਾਮ ਦਿੱਤਾ ਜਾਂਦਾ ਹੈ ਲਾਈਮਲਾਈਟ ਹੋਣ ਵਾਸਤੇ। ਜੀ
ਬਿਲਕੁਲ, ਕਿਉਂਕਿ ਪਰਮ ਅਕਸਰ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਪਹਿਲਾਂ ਵੀ ਸ਼੍ਰੀ ਹਰਿਮੰਦਰ ਸਾਹਿਬ ਤੋਂ ਕਈ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਕੀਤੀਆਂ ਗਈਆਂ, ਲੜਕੀਆਂ ਦੇ ਵੱਲੋਂ ਗਾਣੇ ਚਲਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀਆਂ ਜਾਂਦੀਆਂ। ਹਾਲਾਂਕਿ ਅਕਸਰ ਹੀ ਐਸਜੀਪੀਸੀ ਦੇ ਵੱਲੋਂ ਜ਼ਰੂਰ ਹਦਾਇਤਾਂ ਦਿੱਤੀਆਂ ਜਾਂਦੀਆਂ ਕਿ ਅਜਿਹਾ ਨਾ ਕੀਤਾ ਜਾਵੇ, ਫਿਰ ਜੋ ਸੇਵਾਦਾਰ ਨੇ ਉਹਨਾਂ ਨੂੰ ਵੀ ਹਦਾਇਤਾਂ ਦਿੱਤੀਆਂ ਜਾਂਦੀਆਂ ਕਿ ਅਜਿਹਾ ਕੋਈ ਨਾ ਹਰਕਤ ਕਰੇ ਕਿ ਜਿਸ ਦੇ ਨਾਲ ਗੁਰਦੁਆਰਾ ਸਾਹਿਬ ਦੀ ਪਵਿੱਤਰਤਾ ਜਿਹੜੀ ਆ ਉਹ ਭੰਗ ਹੋਵੇ ਜਾਂ ਇਜਾਜ਼ਤ ਜਿਹੜੀ ਹੈ ਗੁਰਮਤਿ ਦੇ ਵਿਰੁੱਧ ਨਾ ਦਿੱਤੀ ਜਾਵੇ। ਪਰ ਬਾਵਜੂਦ ਲੋਕ ਇਸ ਚੀਜ਼ ਨੂੰ ਨਹੀਂ ਸਮਝ ਰਹੇ, ਤਾਂ ਇਹ ਵੀ ਇੱਕ ਸਵਾਲ ਆਪਣੇ ਆਪ ਦੇ ਵਿੱਚ ਹੈ।
ਬਿਲਕੁਲ, ਦੇਖੋ ਇਹੀ ਗੱਲ ਹੈ ਕਿ ਇਸ ਦੇ ਵਿੱਚ ਕਾਰਵਾਈ ਤਾਂ ਹੀ ਕਰਨੀ ਬਣਦੀ ਹੈ। ਇੱਕ ਕਾਰਵਾਈ ਕੀਤੀ ਹੋਏਗੀ ਤਾਂ ਜਿਹੜੇ ਦੂਜੇ ਨੇ ਉਹ ਆਪਣੇ ਆਪ ਹੀ ਅਸੀਂ ਕਹਿ ਲਈਏ ਕਿ ਸਿੱਧੇ ਜ਼ਰੂਰ ਹੋ ਜਾਂਦੇ ਨੇ ਲੋਕ ਦੇਖ ਕੇ ਕਿ ਕਿਸੇ ਤੇ ਇਹ ਕਾਰਵਾਈ ਹੋਈ ਸੀਗੀ। ਸੋ ਇਸੇ ਕਰਕੇ ਹੀ ਹੁਣ ਵੀ ਜੇਕਰ ਅਸੀਂ ਇਸੇ ਲੜਕੀ ਦੀ ਗੱਲ ਕਰੀਏ, ਦੇਖੋ ਪਵਿੱਤਰ ਸਥਾਨ ਹੈ, ਇੱਥੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਸ਼ੋਭਾ ਨਹੀਂ ਦਿੰਦੀਆਂ। ਇੱਥੋਂ ਤੱਕ ਕਿ ਤੁਸੀਂ ਪਿੱਠ ਕਰਕੇ ਵੀ ਬੈਠਦੇ ਹੋ ਤਾਂ ਉਹ ਵੀ ਮਨ ਨੂੰ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਆਉਂਦਾ ਕਿ ਅਸੀਂ ਗੁਰੂ ਵੱਲ ਪਿੱਠ ਕੀਤੀ ਹੈ। ਕਈ ਸੰਗਤਾਂ ਜਿਹੜੀਆਂ ਨੇ ਉਹ ਆਪਣੇ ਆਪ ਹੀ ਪਿੱਠ ਕਰਕੇ ਨਹੀਂ ਬੈਠਦੀਆਂ।
ਬਿਲਕੁਲ।
ਸੋ ਇੱਕ ਮਰਿਆਦਾ ਹੁੰਦੀ ਹੈ, ਪਰ ਤੁਸੀਂ ਉੱਥੇ ਪੁੱਠੇ ਸਿੱਧੇ ਹੋਣਾ, ਯੋਗਾ ਕਰਨੀ, ਇਹ ਕੀ ਸਾਬਤ ਕਰਨਾ ਚਾਹੁੰਦੇ ਸੀਗੇ?
ਬਿਲਕੁਲ।
ਸੋ ਇਹ ਲੜਕੀ ਨੂੰ ਜ਼ਰੂਰ ਪੁੱਛਿਆ ਜਾਵੇਗਾ। ਹੋ ਸਕਦਾ ਕਿ ਐਸਜੀਪੀਸੀ ਇਹਨਾਂ ਦੀ ਜਿਹੜੀ ਮੁਆਫੀ ਹੈ ਉਸ ਦੇ ਉੱਤੇ ਕੋਈ ਐਕਸ਼ਨ ਜ਼ਰੂਰ ਲਵੇ। ਜੀ।
ਜੀ, ਠੀਕ ਹੈ ਪਰਮ, ਬਹੁਤ ਬਹੁਤ ਸ਼ੁਕਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਤੇ।